ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਅੰਤਰਗਤ ਪੈਂਦੀ ਚੌਂਕੀ ਜਗਤਪੁਰੀ ਦੇ ਥਾਣੇਦਾਰ ਦੇ ਖਿਲਾਫ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਕੁਝ ਦਿਨ ਪਹਿਲੇ ਇੱਕ ਅਸਲਮ ਨਾਮਕ ਸ਼ਖਸ ਕੋਲੋਂ ਜਗਤਪੁਰੀ ਚੌਂਕੀ ਦੇ ASI ਕੇਵਲ ਕ੍ਰਿਸ਼ਨ ਨੇ ਆਪਣੀ ਵਰਦੀ ਦਾ ਰੋਅਬ ਦਿਖਾ ਕੇ 4000 ਰੁਪਏ ਵਸੂਲੇ ਸੀ। ਕੌਸਰ ਅਲੀ ਨੇ ਹੁਣ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੋਲ ASI ਕੇਵਲ ਕ੍ਰਿਸ਼ਨ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਇਨਸਾਫ ਦੀ ਮੰਗ ਕੀਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇੱਦਾਂ ਦੇ ਰਿਸ਼ਵਤਖੋਰ ਪੁਲਿਸ ਮੁਲਾਜ਼ਮ, ਜਿਸ ਨੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ ਤੇ ਆਪਣੀ ਵਰਦੀ ਦਾ ਗਲਤ ਇਸਤੇਮਾਲ ਕਰਦਾ ਹੈ, ਇਸ ਦੇ ਉੱਪਰ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਤੁਹਾਨੂੰ ਦੱਸ ਦਈਏ ਕਿ ਇਸੇ ਥਾਣੇ ਦੇ ਵਿੱਚ ਜਿਹੜਾ ਜਗਤਪੁਰੀ ਚੌਂਕੀ ਹੈਗੀ, ਉਸ ਦੇ ਵਿੱਚ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਇੱਕ ਸ਼ਖਸ ਮੌਜੂਦ ਨੇ ਕਿ ਕੁਝ ਦੇਰ ਪਹਿਲਾਂ ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਕੇਵਲ ਕ੍ਰਿਸ਼ਨ ਜਿਹੜਾ ਕਿ ਇੱਥੇ ਦਾ ASI ਹੈ, ਉਹਨੇ ਇੱਕ 4000 ਰੁਪਏ ਜਿਹੜਾ ਕਿ ਰਿਸ਼ਵਤ ਲਈ ਗਈ ਹੈ, ਪੈਸੇ ਲੈਣ ਤੋਂ ਬਾਅਦ ਵੀ ਕੰਮ ਨਹੀਂ ਕੀਤਾ। ਤਾਂ ਉਸੇ ਤਰ੍ਹਾਂ ਦਾ ਜਿਹੜਾ ਕਿ ਮਾਮਲਾ ਇੱਕ ਕੇਵਲ ਕ੍ਰਿਸ਼ਨ ASI ਦੇ ਖਿਲਾਫ ਇੱਕ ਹੋਰ ਹੋਇਆ ਵਾ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਈ, क्या नाम?
मेरा नाम है मोहम्मद कौसर अली। 10 महीना पहले मेरे बच्चे की लड़ाई हुए थे, तो हमारा राजीनामा हो गया था। हाँ, इसी चौकी पे हुआ था, समझे? तो केवल कृष्ण ने, ये केवल जो पुलिस वाले हैं, तो ये बच्चे से मोबाइल ले लिया था।
केवल कृष्ण कौन?
इसने बोला कि राजीनामा के बाद कि कल लेना, लॉकर में रखा हुआ, चाबी किसी और के पास है। जब हम
तो आपका मोबाइल था, उसने लॉकर में रख लिया और बोला कि राजीनामे के बाद जो है वो मोबाइल आप अपना ले लेना, यही बोला था उसने?
ले लेना, बाकी कल आके लेना।
कल आके।
मेरे पास चाबी अभी नहीं है, किसी और के पास है। जब कल हम आए, दूसरे तीसरे दिन दो तीन चक्कर लगाए, तो रोज इसने बहलावा देते रहा और 3-4 दिन के बाद इसने बोला कि यार कुछ खर्चा पानी कर, समझे?
आपसे पैसे मांगे गए थे केवल कृष्ण के?
हाँ, पैसे मांगे गए थे।
कितने मांगे?
पैसे ही बोला 3-4 हजार खर्च कर दे यार, समझे? तुम्हारा इतना दिन केस चला, ऐसे वैसे 4000 3000 के मांग किए थे, पर हमने दिए नहीं है, समझे?
मांगे थे आप?
पर मांग किए थे, तो आज तक हमारा करीब 10 महीना हो गया, अभी तक मोबाइल मिला नहीं है।
मोबाइल भी नहीं मिला?
अभी तक। टेक्नो का मोबाइल है और राजीनामा के कोई कागज भी नहीं मिला है। और
तो अभी आप प्रशासन से क्या मांग करते हैं?
देखिए, मांग ये करते हैं कि हमारे साथ 10 महीना पहले हुआ, आज हमारे भाई बंधु के साथ हो रहा है, कल किसी और के साथ होंगे। हमारे साथ हुआ ये चीज़ आप छोड़िए, समझे? पर दूसरे तीसरे के साथ जो हो रहा है, तो इनका तो ये
अभी आप चाहते हैं आपका मोबाइल?
हम तो यही चाहते हैं कि हमें मोबाइल मिल जाए और हमारे साथी लोग को इंसाफ मिले।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਕਿ ਚੌਂਕੀ ਜਿਹੜੀ ਜਗਤਪੁਰ ਵਾਲੀ ਹੈਗੀ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਰਪਟ ਜਿਹੜਾ ਪੁਲਿਸ ਆਫੀਸਰ ਜਿਹੜਾ ਕਿ ਕੇਵਲ ਕ੍ਰਿਸ਼ਨ ਹੈ, ਉਹ ਲਗਾਤਾਰ ਜਿਹੜਾ ਕਿ ਨਵੀਂ ਕੋਈ ਨਾ ਕੋਈ ਉਹਦੀ ਗੱਲ ਜਿਹੜਾ ਸਾਹਮਣੇ ਆਈ ਜਾਂਦੀ ਹੈ। ਪਹਿਲਾਂ ਉਹਨਾਂ ਕੋਲੋਂ ਦੂਸਰੇ ਸ਼ਖਸ ਉਹਨਾਂ ਕੋਲੋਂ ਜਿਹੜਾ ਕਿ ਅਸਲਮ ਉਹਨਾਂ ਕੋਲੋਂ 4000 ਰੁਪਏ ਮੰਗਿਆ, ਫਿਰ ਜਿਹੜਾ ਕਿ ਇਹ ਸ਼ਖਸ ਨੇ ਇਹਨਾਂ ਕੋਲੋਂ ਵੀ ਜਿਹੜਾ ਕਿ 4000 ਦੀ ਮੰਗ ਕੀਤੀ ਗਈ ਹੈ, 3-4 ਹਜ਼ਾਰ ਦੀ ਮੰਗ ਕੀਤੀ। ਹਾਲਾਂਕਿ ਇਹਨੇ ਪੈਸੇ ਨਹੀਂ ਦਿੱਤੇ, ਪਰ ਜਿਹੜਾ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਇੱਦਾਂ ਦੇ ਪੁਲਿਸ ਵਾਲੇ ਨੇ ਜਿਹੜੇ ਕਿ ਤਨਖਾਹਾਂ ਨਾਲ ਵੀ ਰੱਜਦੇ ਨਹੀਂ ਹੈ ਤੇ ਜਿਹੜੇ ਗਰੀਬ ਲੋਕ ਨੇ, ਪੁਲਿਸ ਵਾਲੇ ਆਪਣੀ ਡਿਊਟੀ ਜਿਹੜਾ ਸਹੀ ਤਰੀਕੇ ਨਾਲ ਨਹੀਂ ਕਰਦੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ, ਕਿਉਂਕਿ ਪੁਲਿਸ ਵਾਲਿਆਂ ਦਾ ਜਿਹੜਾ ਕਿ ਢਿੱਡ ਹੈ ਉਹ ਸ਼ਾਇਦ ਨਹੀਂ ਭਰ ਰਿਹਾ ਤਨਖਾਹਾਂ ਦੇ ਨਾਲ, ਕਿ ਲੱਗਦਾ ਹੈ ਕਿ ਸਰਕਾਰ ਜਿਹੜਾ ਦਿੰਦੀ ਹੈ ਤਨਖਾਹ ਉਹ ਘੱਟ ਪੈਂਦੀ ਹੈ, ਇਸ ਕਰਕੇ ਉਹ ਜਿਹੜੇ ਗਰੀਬਾਂ ਨੂੰ ਲੁੱਟਦੇ ਨਜ਼ਰ ਆਉਂਦੇ ਨੇ। ਸੋ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਮੰਗ ਕਰਦੇ ਹਾਂ, ਸਰਕਾਰ ਨੂੰ ਵੀ, ਕਿ ਜਿਹੜੇ ਇੱਦਾਂ ਦੇ ਕਰਪਟ ਪੁਲਿਸ ਆਫੀਸਰ ਨੇ ਜਿਨ੍ਹਾਂ ਨੂੰ ਥਾਣੇ ਚੌਂਕੀਆਂ ਦੇ ਵਿੱਚ ਲਾਇਆ ਹੋਇਆ ਹੈ, ਜਿਹੜੇ ਕਿ ਰਿਸ਼ਵਤਖੋਰ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਹੜੇ ਗਰੀਬਾਂ ਨੂੰ ਲੁੱਟਦੇ ਨੇ, ਇੱਦਾਂ ਦੇ ਪੁਲਿਸ ਵਾਲਿਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਤੇ ਇੱਦਾਂ ਦੇ ਜਿਹੜੇ ਇਹ ਹਾਲਾਤ ਨੇ ਜਿਹੜੇ ਜਗਤਪੁਰ ਚੌਂਕੀ ਦੇ ਹੈਬੋਵਾਲ ਦੇ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਤੁਸੀਂ ਬਿਆਨਾਂ ਦੇ ਵਿੱਚ ਸੁਣਿਆ ਕਿ ਕਿਸ ਤਰ੍ਹਾਂ ਜਿਹੜਾ ਕਿ ਕੇਵਲ ਕ੍ਰਿਸ਼ਨ ASI ਹੈ ਉਹ ਲੋਕਾਂ ਨੂੰ ਜਿਹੜਾ ਆਪਣੇ ਏਰੀਆ ਦੇ ਵਿੱਚ ਇੱਕ ਲੁੱਟਦਾ ਹੋਇਆ ਨਜ਼ਰ ਆਉਂਦਾ ਹੈ ਤੇ ਕਿਸ ਤਰ੍ਹਾਂ ਦੇਖੋ ਲੋਕਾਂ ਦੇ ਨਾਲ ਇੱਕ ਪਾਸੇ ਪੈਸੇ ਵੀ ਲਈ ਜਾਂਦਾ ਹੈ ਤੇ ਦੂਜਾ ਜਿਹੜਾ ਗਰੀਬਾਂ ਦੇ ਮੋਬਾਈਲ ਵੀ ਨਹੀਂ ਵਾਪਸ ਕਰ ਰਿਹਾ। ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜੇ ਉਹਨਾਂ ਨਾਲ ਗੱਲਬਾਤ ਹੋ ਜਾਵੇ। ਸੋ ਜੁੜੇ ਰਹੋ ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਗੁਰਪ੍ਰੀਤ ਸਿੰਘ, PUNJAB HEADLINE, Ludhiana news.